ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਾਡੇ ਨਾਲ ਮੌਜੂਦ ਨੇ ਜਸਮੀਤ ਸਿੰਘ ਭਾਟੀਆ ਜੀ, ਜਿਹੜੇ ਕਿ Landmark ਇਮੀਗ੍ਰੇਸ਼ਨ ਲਿਮਟਿਡ ਨੂੰ ਰਿਪਰੈਜ਼ੈਂਟ ਕਰਦੇ ਨੇ। ਸੋ ਬਹੁਤ ਘੱਟ ਕੰਪਨੀਆਂ ਨੇ ਜਿਹੜੀਆਂ ਬਹੁਤ ਆਰਗੇਨਾਈਜ਼ਡ ਤਰੀਕੇ ਦੇ ਨਾਲ ਇਮੀਗ੍ਰੇਸ਼ਨ ਦੀਆਂ ਸਰਵਿਸਿਜ਼ ਦੇ ਰਹੀਆਂ ਨੇ। ਹੁਣ Landmark ਇਮੀਗ੍ਰੇਸ਼ਨ ਇੱਕ ਲਿਮਟਿਡ ਕੰਪਨੀ ਬਣ ਗਿਆ ਬਹੁਤ ਸਧਾਰਨ ਸ਼ਬਦਾਂ ਦੇ ਵਿੱਚ, ਔਰ ਇਹਦੇ ਨਾਲ Canada ਦੇ ਸਟੂਡੈਂਟ ਹੋਣ, Australia ਦੇ ਹੋਣ, ਯੂਕੇ ਦੇ ਹੋਣ ਜਾਂ ਜਰਮਨੀ ਦੇ ਹੋਣ ਜਾਂ ਨਿਊਜ਼ੀਲੈਂਡ ਦੇ ਹੋਣ, ਉਹਨਾਂ ਸਟੂਡੈਂਟਸ ਨੂੰ ਕਿਸ ਤਰ੍ਹਾਂ ਦੇ ਬੈਨੀਫਿਟ ਨੇ ਜਿਹੜੇ ਉਹ Landmark ਤੋਂ ਹੁਣ ਮਿਲਣਗੇ, ਅੱਜ ਇਹ ਸਮਝਣਾ ਬਹੁਤ ਜ਼ਿਆਦਾ ਸਾਡੇ ਵਿਦਿਆਰਥੀਆਂ ਲਈ ਜ਼ਰੂਰੀ ਹੈ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਔਰ ਨਾਲੇ ਬਹੁਤ ਬਹੁਤ ਮੁਬਾਰਕਾਂ, Landmark ਇਮੀਗ੍ਰੇਸ਼ਨ ਲਿਮਟਿਡ ਕੰਪਨੀ ਹੋਗੀ। ਇਹ ਵਿਦਿਆਰਥੀਆਂ ਦੀ ਨੌਲੇਜ ਲਈ ਜ਼ਰਾ ਦੱਸਿਓ, ਕੀ ਬਦਲਾਅ ਆਇਆ ਲਿਮਟਿਡ ਹੋਣ ਨਾਲ, ਕਿਸ ਤਰ੍ਹਾਂ ਦਾ ਬਦਲਾਅ ਆਇਆ?
ਸਰ, ਇੱਕ ਤਾਂ ਜਿਹੜੀ ਸਾਡੀ ਫੀਲਡ ਹੈਗੀ ਹੈ, ਜਿਹਨੂੰ ਅਸੀਂ ਆਪਾਂ ਕਹਿ ਦਿੰਦੇ ਹਾਂ ਕਿ ਇਮੀਗ੍ਰੇਸ਼ਨ ਫੀਲਡ ਹੈ, Study ਵੀਜ਼ਾ ਫੀਲਡ ਹੈ, ਉਹਨੂੰ ਰੈਕਗਨੀਸ਼ਨ ਬੜੀ ਘੱਟ ਮਿਲਦੀ ਹੈ। ਦੇਖੋ, ਆਪਣੀ ਸਰਕਾਰਾਂ ਵੱਲੋਂ ਵੀ ਉਹਨੂੰ ਇਦਾਂ ਦੇਖਿਆ ਜਾਂਦਾ, ਦੇਖੋ ਕਿ ਇਹ ਏਜੰਟ ਨੇ।
ਏਜੰਟ ਨੇ।
ਸੋ ਅਹ, ਸਾਨੂੰ ਅਠਾਰਾਂ ਸਾਲ ਹੋ ਗਏ ਕੰਮ ਕਰਦਿਆਂ ਨੂੰ ਔਰ ਸਾਡੀ ਕੰਪਨੀ Private ਲਿਮਟਿਡ ਦੋ ਹਜ਼ਾਰ ਦਸ ਚ ਹੋਈ ਔਰ ਦੋ ਹਜ਼ਾਰ ਚੌਵੀ ਚ ਅਸੀਂ ਕੰਪਨੀ ਨੂੰ ਲਿਮਿਟਿਡ ਕਰਤਾ। ਸੋ ਲਿਮਿਟਿਡ ਦਾ ਮਤਲਬ ਹੈ ਕਿ Public ਲਿਮਿਟਿਡ ਹੋਣਾ। ਤੁਹਾਨੂੰ ਪਤਾ ਹੀ ਹੈ ਕਿ ਉਹਦੀਆਂ ਕਾਫੀ ਸਾਰੀਆਂ Rules ਐਂਡ ਰੈਗੂਲੇਸ਼ਨਸ ਹੁੰਦੀਆਂ। ਔਰ ਕਿੱਥੇ ਤੱਕ ਜੇ ਅਸੀਂ ਕਹੀਏ ਕੋਈ ਛੋਟਾ ਜਿਹਾ ਕੋਈ ਲਾਇਸੈਂਸ ਵੀ ਲੈਣਾ ਹੋਏ, ਉਹਦੇ ਲਈ ਵੀ ਸਾਨੂੰ ਪਤਾ ਨਹੀਂ ਕਿੰਨੀਆਂ ਅਪਰੂਵਲਸ ਲੈਣੀਆਂ ਪੈਂਦੀਆਂ। ਬਟ ਲਿਮਿਟਿਡ ਹੋਣ ਲਈ ਮੈਂ ਤੁਹਾਨੂੰ ਦੱਸ ਸਕਦਾ ਕਿ ਸਾਨੂੰ ਬਹੁਤ ਜ਼ਿਆਦਾ ਅਪਰੂਵਲਸ ਲੈਣੀਆਂ ਪਈਆਂ। ਔਰ ਉਸ ਤੋਂ ਬਾਅਦ ਲਿਮਿਟਿਡ ਹੀ ਨਹੀਂ, ਅਸੀਂ ਅਹ, ਕੀ ਕਹਿੰਦੇ ਆ, ਬੰਬੇ ਸਟਾਕ ਐਕਸਚੇਂਜ 'ਚ ਲਿਸਟ ਕੀਤੀ ਹੈ ਕੰਪਨੀ, ਕਿਉਂਕਿ ਲਿਮਿਟਿਡ ਹੋਣ ਤੋਂ ਬਾਅਦ ਲਿਮਿਟਿਡ ਹੋ ਸਕਦੀਆਂ ਬਹੁਤ ਸਾਰੀਆਂ ਕੰਪਨੀਆਂ, ਬਟ ਸਟਾਕ ਐਕਸਚੇਂਜ 'ਚ ਲਿਸਟ ਕਰਨਾ ਇੱਕ ਆਪਣੇ ਆਪ 'ਚ ਪਹਿਲੀ ਇਮੀਗ੍ਰੇਸ਼ਨ ਕੰਪਨੀ
ਮੈਨੂੰ ਲੱਗਦਾ ਹੈ ਇਹ ਤਾਂ ਇੰਡੀਆ ਦੀ ਵੀ ਪਹਿਲੀ ਕੰਪਨੀ ਹੈ।
ਸਭ ਤੋਂ ਵੱਡੀ ਇੰਡੀਆ ਦੀ ਪਹਿਲੀ ਇਮੀਗ੍ਰੇਸ਼ਨ ਕੰਪਨੀ ਜਿਹੜੀ Study ਵੀਜ਼ਾ 'ਚ ਡੀਲ ਕਰਦੀ ਹੈ, ਉਹ ਬੰਬੇ ਸਟਾਕ ਐਕਸਚੇਂਜ 'ਚ ਲਿਸਟ ਹੋਈ ਹੈ। ਸਾਨੂੰ ਇਸ ਗੱਲ ਤੇ ਮਾਣ ਹੈ ਔਰ ਜਿਨ੍ਹਾਂ ਨੇ ਵੀ ਸਾਨੂੰ ਇਹ ਮੌਕਾ ਦਿੱਤਾ, ਅਸੀਂ ਉਹ ਸਾਰੇ ਪੜਾਅ ਪੂਰੇ ਕੀਤੇ, ਅਸੀਂ ਸਾਰੀਆਂ ਫਾਰਮੈਲਿਟੀਆਂ ਪੂਰੀਆਂ ਕੀਤੀਆਂ ਜੋ ਵੀ ਸਰਕਾਰ ਦੀਆਂ ਹੁੰਦੀਆਂ, ਔਰ ਉਹ ਸਾਰੀਆਂ ਫਾਰਮੈਲਿਟੀਆਂ ਪੂਰੀਆਂ ਕਰਕੇ ਅਸੀਂ ਇੱਕ ਲਿਸਟਡ ਐਂਡ ਲਿਮਿਟਿਡ ਕੰਪਨੀ ਬਣ ਚੁੱਕੇ ਹਾਂ। ਉਹਦੇ ਦਾਇਰੇ 'ਚ ਸਾਨੂੰ ਹੋਰ ਜ਼ਿਆਦਾ Rules ਐਂਡ ਰੈਗੂਲੇਸ਼ਨਸ ਫੋਲੋ ਕਰਨੇ ਆ, ਕੰਪਲਾਈਂਸ ਫੋਲੋ ਕਰਨਾ ਹੈ। ਬਟ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਸਾਡੀ ਲਾਈਨ 'ਚ ਸਟਰਕਚਰ ਨਹੀਂ ਸੀ, ਸਾਨੂੰ ਇੱਕ ਜਿਹਨੂੰ ਰੈਕਗਨੀਸ਼ਨ ਨਹੀਂ ਮਿਲਦੀ ਸੀ। ਇਹ ਚੀਜ਼ ਅਸੀਂ ਸਿਰਫ ਰੈਕਗਨੀਸ਼ਨ ਔਰ ਸਾਡੀ ਜਿੰਨੇ ਵੀ Study ਵੀਜ਼ਾ ਕੰਸਲਟੈਂਟ ਹੋਰ ਵੀ ਹੈਗੇ ਆ, ਉਹਨਾਂ ਸਾਰਿਆਂ ਨੂੰ ਇੱਕ ਰੈਕਗਨੀਸ਼ਨ ਲਈ ਇਹ ਜਿਹੜਾ ਅਸੀਂ ਸਟੈਪ ਚੁੱਕਿਆ, ਕਿਉਂਕਿ ਸਾਡਾ ਅਸੀਂ ਬਿਲਕੁਲ ਸੌ ਪਰਸੈਂਟ ਕਲੀਅਰ ਕੱਟ ਕੰਮ ਕਰਦੇ ਹਾਂ ਔਰ ਬਿਲਕੁਲ ਟਰਾਂਸਪੇਰੈਂਟ ਕੰਮ ਕਰਦੇ ਹਾਂ। ਜਿੰਨੇ ਵੀ ਕੰਸਲਟੈਂਟ ਹੈਗੇ ਆ, ਉਹ ਕੋਸ਼ਿਸ਼ ਇਹੀ ਹੁੰਦੀ ਹੈ ਕਿ ਬੱਚੇ ਤੋਂ ਕਿਵੇਂ ਪੈਸੇ ਜ਼ਿਆਦਾ ਲਏ ਜਾਣ, ਬਟ ਜੇ ਤੁਸੀਂ ਐਲੀਜੀਬਲ ਨਹੀਂ ਹੈਗੇ ਹੋ ਤਾਂ ਸਾਨੂੰ ਦੱਸ ਦਿੱਤਾ ਜਾਂਦਾ ਕਿ ਤੁਸੀਂ ਐਲੀਜੀਬਲ ਨਹੀਂ ਹੈਗੇ ਹੋ। ਸੋ ਸਟੂਡੈਂਟਸ, ਪੇਰੈਂਟਸ, ਇੱਕ ਤੁਹਾਡਾ ਵਿਸ਼ਵਾਸ ਜਿੱਤਣ ਲਈ ਅਸੀਂ ਇਹ ਸਟੈਪ ਚੁੱਕਿਆ ਔਰ ਬਹੁਤ ਔਖਾ ਰਿਹਾ ਸਫ਼ਰ, ਪੰਜ ਸਾਲ ਲੱਗ ਗਏ ਸਾਨੂੰ।
ਸਫ਼ਰ ਪੰਜ ਸਾਲ ਲੱਗ ਗਏ। ਇਹਦਾ ਹੁਣ ਸਿੱਧਾ ਬੈਨੀਫਿਟ ਸਟੂਡੈਂਟਸ ਨੂੰ ਕੀ ਹੈ
ਪੈਨ ਇੰਡੀਆ?
Landmark immigration pan India 'ਚ ਆਪਣੇ ਆਪ ਨੂੰ ਰਿਪਰੈਜ਼ੈਂਟ ਕਰੇਗਾ। ਜੇ ਅੱਜ ਸਾਡੀਆਂ ਤੇਰਾਂ ਬ੍ਰਾਂਚਿਸ ਹੈ, ਤਾਂ ਸਾਡਾ ਇਸ ਸਾਲ ਦੇ ਐਂਡ ਤੱਕ ਤੀਹ ਬ੍ਰਾਂਚਿਸ ਖੋਲ੍ਹਣ ਦਾ ਪਲਾਨ ਹੈ ਕਿ ਪੈਨ ਇੰਡੀਆ 'ਚ ਅਸੀਂ ਤੀਹ ਬ੍ਰਾਂਚਿਸ ਖੋਲ੍ਹਾਂਗੇ। Universities ਔਰ Colleges ਤੋਂ ਬੈਕ ਮੈਕਸਿਮਮ ਸਕਾਲਰਸ਼ਿਪਸ ਲੈਣ ਦੀ ਕੋਸ਼ਿਸ਼ ਕੀਤੀ ਜਾਏਗੀ ਬੱਚਿਆਂ ਵਾਸਤੇ। ਬੱਚਿਆਂ ਤੋਂ ਕੋਈ ਵੀ ਫੀਸ ਚਾਰਜ ਨਹੀਂ ਕੀਤੀ ਜਾਏਗੀ। ਕਿਸੇ ਵੀ ਸਟੂਡੈਂਟ ਤੋਂ ਕਿਸੇ ਵੀ ਕੰਟਰੀ ਦਾ ਵੀਜ਼ਾ ਅਪਲਾਈ ਕਰਨ ਦੀ ਕੋਈ Processing ਫੀਸ ਚਾਰਜ ਨਹੀਂ ਕੀਤੀ ਜਾਏਗੀ ਔਰ ਉਸ ਤੋਂ ਬਾਵਜੂਦ ਹਰ ਬੱਚੇ ਨੂੰ ਜਿਹੜਾ Landmark ਇਮੀਗ੍ਰੇਸ਼ਨ ਤੋਂ Study ਵੀਜ਼ਾ ਲਗਵਾਏਗਾ, ਉਹਨੂੰ ਇੱਕ ਟੈਬਲੇਟ ਜਾਂ ਫਿਰ ਕ੍ਰੋਮ ਬੁੱਕ ਦਿੱਤੀ ਜਾਏਗੀ।
ਬਿਲਕੁਲ, ਸੋ ਇਹ ਵੀ ਬਹੁਤ ਵੱਡੇ ਬੈਨੀਫਿਟ ਨੇ ਜੀ ਸਟੂਡੈਂਟਸ ਨੂੰ। ਐਜੂਕੇਸ਼ਨ ਦੇ ਫੀਲਡ ਦੇ ਵਿੱਚ ਜਸਮੀਤ ਜੀ, ਜਦੋਂ ਕੋਈ ਕੰਪਨੀ ਲਿਮਟਿਡ ਹੋ ਜਾਂਦੀ ਹੈ, ਕੀ ਤੁਹਾਡੀ Offer Letter ਉਹ ਜ਼ਿਆਦਾ ਸੀਰੀਅਸਲੀ ਕਾਲਜ ਉਹਨੂੰ ਕੰਸੀਡਰ ਕਰਨਗੇ? ਤੁਹਾਡਾ ਵੀਜ਼ਾ ਜਦੋਂ ਪ੍ਰੋਸੈਸ ਹੋਣਾ ਹੈ ਜਿਹੜੀ-
ਜੀ। ਸੁਰਿੰਦਰ ਜੀ, ਦੇਖੋ, ਇੱਕ ਆਪਣੇ ਆਪ 'ਚ ਇੱਕ ਬਹੁਤ ਵੱਡੀ, ਮੈਂ ਕਹਾਂਗਾ ਕਿ ਅਸੀਂ ਬਹੁਤ ਵੱਡੀ ਇੱਕ ਅਹ, ਕੀ ਕਹਿੰਦੇ, ਅਚੀਵਮੈਂਟ ਕੀਤੀ ਹੈ Landmark ਨੇ। ਔਰ ਜਿਹੜੇ Colleges ਹੈਗੇ ਆ ਸ਼ੁਰੂ ਤੋਂ ਹੀ, ਚਾਹੇ ਉਹ ਕਿਸੇ ਵੀ ਕੰਟਰੀ ਦੇ ਕਾਲਜ ਹੋਣ, ਜੇ ਅੱਜ ਦੀ ਡੇਟ 'ਚ ਮੈਂ ਕਹਾਂ ਤਾਂ ਤਿੰਨ ਕੰਟਰੀਜ਼ 'ਚ ਬੱਚੇ ਬਹੁਤ ਜ਼ਿਆਦਾ ਸਾਡੇ ਕੋਲ ਅਪਲਾਈ ਕਰ ਰਹੇ ਆ, ਬਹੁਤ ਵੱਡੀ ਕੁਆਂਟੀਟੀ 'ਚ। ਇੱਕ ਜਰਮਨੀ।
ਜੀ
ਜਰਮਨੀ ਅੱਜ ਦੀ ਡੇਟ 'ਚ ਬਹੁਤ ਵੀਜ਼ਾ ਵਧੀਆ ਸਕਸੈਸ ਰੇਟ ਆ ਰਿਹਾ, ਸਾਢੇ ਪੰਜ ਬੈਂਡ ਤੇ ਮਾਸਟਰਸ ਦੇ ਵੀਜ਼ਾਸ ਆ ਰਹੇ ਨੇ। ਜਰਮਨੀ ਨੇ Rules ਬਹੁਤ ਸਿੰਪਲੀਫਾਈ ਕਰਤੇ ਨੇ, ਸੋ ਜਰਮਨੀ 'ਚ ਬਹੁਤ ਵੱਡੀ ਕੁਆਂਟੀਟੀ 'ਚ ਬੱਚੇ ਅਪਲਾਈ ਕਰ ਰਹੇ ਨੇ। U S A, A I R C certified ਆ, U S A ਦੀ ਸਾਡੇ ਕੋਲ ਬਹੁਤ ਵੱਡੇ ਪੱਧਰ ਤੇ ਬੱਚੇ ਅਪਲਾਈ ਕਰ ਰਹੇ ਨੇ।
U S.
Canada, ਜਿੰਨਾ ਮਰਜ਼ੀ ਆਪਾਂ ਕਹੀਏ, ਸਭ ਤੋਂ ਵੱਡਾ ਹੱਲੇ ਵੀ Canada ਹੀ ਹੈ। ਸੋ Canada 'ਚ ਬੱਚੇ ਬਹੁਤ ਜ਼ਿਆਦਾ ਅਪਲਾਈ ਕਰ ਰਹੇ ਨੇ। ਉਸ ਤੋਂ ਬਾਅਦ ਯੂਕੇ। ਸੋ ਅੱਜ ਦੀ ਡੇਟ 'ਚ ਜੇ ਮੈਂ ਆਰਡਰ ਵਾਈਜ਼ ਕਹਾਂ ਤਾਂ ਇਹ ਚਾਰ ਕੰਟਰੀ 'ਚ ਬਹੁਤ ਜ਼ਿਆਦਾ ਰਿਕੁਆਇਰਮੈਂਟ ਹੈ। ਜੇ Australia ਦੀ ਗੱਲ ਕਰੀਏ ਤਾਂ Australia 'ਚ ਵੀ ਅਸੀਂ Study ਵੀਜ਼ਾ ਅਪਲਾਈ ਕਰ ਰਹੇ ਹਾਂ। ਤੁਸੀਂ ਬਿਲਕੁਲ ਮਿਲੋ, ਕੋਈ Processing ਫੀਸ ਚਾਰਜ ਨਹੀਂ ਕੀਤੀ ਜਾ ਸਕਦੀ। ਜੇ ਤੁਹਾਡੀ ਪ੍ਰੋਫਾਈਲ ਐਲੀਜੀਬਲ ਹੋਏਗੀ ਤਾਂ ਤੁਹਾਨੂੰ Australia ਲਈ ਵੀ ਗਾਈਡ ਕੀਤਾ ਜਾਏਗਾ। ਔਰ ਇਸ ਤੋਂ ਬਾਅਦ ਨਿਊਜ਼ੀਲੈਂਡ। ਨਿਊਜ਼ੀਲੈਂਡ 'ਚ ਜੇ ਤੁਹਾਡੇ ਕੋਲ ਓਲਡ ਫੰਡਸ ਹੈ ਤਾਂ ਤੁਸੀਂ ਨਿਊਜ਼ੀਲੈਂਡ 'ਚ ਅਪਲਾਈ ਕਰ ਸਕਦੇ ਹੋ। Singapore pathway to Australia and U K, Dubai pathway to U S A, Australia, Canada, Germany, ਇਹ ਵੀ ਅਸੀਂ ਸਾਰੇ ਅਪਲਾਈ ਕਰ ਰਹੇ ਹਾਂ। ਅੱਜ ਦੀ ਡੇਟ 'ਚ ਬੱਚਿਆਂ ਨੂੰ ਹੁਣ ਮਤਲਬ ਹੈ ਕਿ ਸਾਰੇ ਕੰਟਰੀਜ਼ ਦੀ ਆਪਸ਼ਨ ਦੇਣ ਦੀ ਸਾਡੀ ਕੋਸ਼ਿਸ਼ ਹੈ ਔਰ ਸਾਰੇ ਹੀ ਕੰਟਰੀਜ਼ ਦੇਵਾਂਗੇ ਔਰ ਸਾਡਾ ਜਿਹੜੇ ਇੰਸਟੀਚਿਊਟ ਦੀ ਲਿਸਟ ਹੈ, ਉਹ ਦਿਨ ਬ ਦਿਨ ਵੱਧਦੀ ਜਾ ਰਹੀ ਹੈ।
ਤੇ ਹੁਣ ਇਹ ਵਿਦਿਆਰਥੀਆਂ ਦੇ ਲਈ ਵੀ ਇਹ ਸਮਝਣ ਦੀ ਗੱਲ ਹੈ ਕਿ ਜਦੋਂ ਹੁਣ ਤੁਸੀਂ ਆਪਣੀ Offer Letter ਲੈਣੀ ਹੈ ਤੇ ਤੁਸੀਂ Landmark ਇਮੀਗ੍ਰੇਸ਼ਨ ਵਰਗੀ ਜਿਹੜੀ ਲਿਮਟਿਡ ਕੰਪਨੀ ਹੈ, ਤੁਸੀਂ ਉਹਦੇ ਤੇ ਜ਼ਿਆਦਾ ਭਰੋਸਾ ਕਰੋ। ਸੋ Public ਲਿਮਟਿਡ ਕੰਪਨੀ ਇਮੀਗ੍ਰੇਸ਼ਨ ਦੀ ਹੋਵੇ ਤੇ ਤੁਸੀਂ ਸਮਝ ਸਕਦੇ ਹੋ ਕਿ ਯੂਨੀਵਰਸਿਟੀਆਂ ਵੀ ਬਹੁਤ ਆਸਾਨੀ ਦੇ ਨਾਲ Offer Letter ਦੇਣਗੀਆਂ ਔਰ High Commission ਕੋਲੇ ਵੀ ਜਦੋਂ ਤੁਹਾਡੀ ਫਾਈਲ ਜਾਣੀ ਹੈ ਤੇ High Commission ਵੀ ਉਸ ਫਾਈਲ ਨੂੰ ਬਹੁਤ ਇੱਜ਼ਤ ਦੇ ਨਾਲ ਟਰੀਟ ਕਰੇਗਾ। ਸੋ ਇਹੀ ਕਾਰਨ ਹੈ ਕਿ Landmark ਇਮੀਗ੍ਰੇਸ਼ਨ ਦਾ ਜਿਹੜਾ ਸਕਸੈਸ ਰੇਟ ਹੈ, ਉਹ ਵੀ ਬਹੁਤ ਵੱਡਾ ਹੈ। ਸੋ ਉਮੀਦ ਕਰਦੇ ਹਾਂ ਜਸਮੀਤ ਜੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਹੋਰ ਵਿਦਿਆਰਥੀਆਂ ਦੇ ਨਾਲ ਹੋਰ ਨਵੀਆਂ ਸਫਲਤਾਵਾਂ ਦੀਆਂ ਬੁਲੰਦੀਆਂ ਤੁਸੀਂ ਛੂਹੋਗੇ। ਸੋ ਤੁਹਾਨੂੰ ਵੀ ਬਹੁਤ ਬਹੁਤ ਸ਼ੁਭਕਾਮਨਾਵਾਂ ਔਰ ਇੰਡੀਆ ਦੇ ਸਾਰੇ ਵਿਦਿਆਰਥੀਆਂ ਨੂੰ ਵੀ ਬਹੁਤ ਸ਼ੁਭਕਾਮਨਾਵਾਂ।
Thank you.